ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਕੁਝ ਦਿਨ ਪਹਿਲਾਂ ਮੈਂ ਆਪਣੇ ਫੇਸਬੁੱਕ ਪੇਜ ਤੇ YouTube channel ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਸੀਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਆਪਣੇ ਇਸ ਫੇਸਬੁੱਕ ਪੇਜ ਤੇ YouTube channel ਦੇ ਉੱਤੇ ਸਟਾਕ ਮਾਰਕੀਟ ਦਾ ਇੱਕ ਬਿਲਕੁਲ ਫ੍ਰੀ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ। ਸੋ ਅੱਜ ਉਸ ਕੋਰਸ ਦੀ ਆਪਾਂ ਸ਼ੁਰੂਆਤ ਕਰ ਦਿੱਤੀ ਹੈਗੀ ਹੈ ਤੇ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੰਟਰੋਡਕਸ਼ਨ ਦੇਣ ਲੱਗਿਆ ਉਸ ਕੋਰਸ ਦੀ ਕਿ ਉਸ ਕੋਰਸ ਦੇ ਵਿੱਚ ਆਪਾਂ ਕੀ ਕੁਝ ਕਵਰ ਕਰਾਂਗੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਇਹ ਜਿਹੜਾ ਕੋਰਸ ਹੈਗਾ ਆਪਾਂ ਕਿਉਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਵੀਡੀਓ ਨੂੰ ਬੜੇ ਧਿਆਨ ਨਾਲ ਤੇ ਐਂਡ ਤੱਕ ਦੇਖਿਓ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਟਾਕ ਮਾਰਕੀਟ ਬਾਰੇ। ਦੇਖੋ, ਜਦੋਂ ਦਾ ਇਹ ਜਿਹੜਾ ਇੰਟਰਨੈਟ ਹੈਗਾ ਆ ਆਮ ਲੋਕਾਂ ਦੀ ਪਹੁੰਚ ਵਿੱਚ ਹੋਇਆ, ਜਾਂ ਕਹਿ ਲਓ ਕਿ ਸੋਸ਼ਲ ਮੀਡੀਆ, ਫੇਸਬੁੱਕ, ਇੰਸਟਾਗ੍ਰਾਮ ਤੇ ਜਾਂ ਫਿਰ YouTube ਵਗੈਰਾ ਆਮ ਲੋਕਾਂ ਦੀ ਪਹੁੰਚ ਵਿੱਚ ਹੋਏ ਆ, ਜਾਂ ਕਹਿ ਲਓ ਕਿ ਆਮ ਲੋਕਾਂ ਨੇ ਇਹਨੂੰ ਬਹੁਤ ਜ਼ਿਆਦਾ ਯੂਜ਼ ਕਰਨਾ ਸ਼ੁਰੂ ਕੀਤਾ ਆ, ਉਦੋਂ ਤੋਂ ਹੀ ਜਿਹੜਾ ਹੈਗਾ ਆ ਸਟਾਕ ਮਾਰਕੀਟ ਜਿਹੜੀ ਹੈਗੀ ਆ ਉਹਦੇ ਵਿੱਚ ਲੋਕਾਂ ਦੀ ਜਿਹੜੀ ਰੁਚੀ ਹੈਗੀ ਆ, ਜਿਹੜਾ ਇੰਟਰਸਟ ਹੈਗਾ ਬਹੁਤ ਜ਼ਿਆਦਾ ਵਧਿਆ। ਔਰ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਸਟਾਕ ਮਾਰਕੀਟ ਦੇ ਖੇਡ ਆ, ਬਸ ਪੈਸੇ ਲਾਓ ਸਟਾਕ ਮਾਰਕੀਟ ਦੇ ਵਿੱਚ, ਸ਼ੇਅਰ ਖਰੀਦੋ, ਰਾਤੋਂ ਰਾਤ ਉਹਨੇ ਵੱਧ ਜਾਣਾ ਹੈ ਤੇ ਅਗਲੇ ਦਿਨ ਤੁਸੀਂ ਪੈਸੇ ਕਢਾ ਲਓ। ਯਾਨੀ ਕਿ ਕਈ ਲੋਕ ਇਹ ਸੋਚਦੇ ਆ ਕਿ 10,000 ਰੁਪਏ ਦਾ ਇੱਕ ਸ਼ੇਅਰ ਖਰੀਦੋ, ਅਗਲੇ ਦਿਨ ਉਹ ਲੱਖ, 2 ਲੱਖ ਜਾਂ 3-4 ਲੱਖ ਦਾ ਹੋ ਜਾਣਾ, ਉਹਨੂੰ ਵੇਚ ਦਿਓ, ਇੱਦਾਂ ਅਸੀਂ ਕਰਕੇ ਲੱਖਪਤੀ ਕਰੋੜਪਤੀ ਬਣ ਜਾਵਾਂਗੇ। ਇੱਦਾਂ ਦੇ ਬਹੁਤ ਸਾਰੇ ਵਹਿਮ ਜਿਹੜੇ ਹੈਗੇ ਆ ਜਾਂ ਬਹੁਤ ਸਾਰੀ ਗਲਤ ਜਾਣਕਾਰੀ ਜਿਹੜੀ ਹੈਗੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਫੈਲੀ ਹੋਈ ਆ। ਸੋ ਮੇਰਾ ਜਿਹੜਾ ਮੇਨ ਪਰਪਸ ਹੈਗਾ ਆ ਇਸ ਕੋਰਸ ਨੂੰ ਸ਼ੁਰੂ ਕਰਨ ਦਾ, ਉਹ ਇਹ ਹੈਗਾ ਆ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਸਟਾਕ ਮਾਰਕੀਟ ਦੀ ਬਿਲਕੁਲ ਵੀ ਕੋਈ ਨੌਲੇਜ ਨਹੀਂ ਹੈਗੀ, ਪਰ ਇੱਧਰੋਂ ਉੱਧਰੋਂ ਸੁਣ ਕੇ ਉਹਨਾਂ ਨੂੰ ਲੱਗਦਾ ਕਿ ਸਟਾਕ ਮਾਰਕੀਟ ਇੱਕ ਬੜੀ ਸੌਖੀ ਚੀਜ਼ ਆ, ਇਹ ਤਾਂ ਖੇਡ ਆ ਇੱਕ। ਜਿਹੜੇ ਲੋਕ ਇਹ ਸੋਚਦੇ ਆ ਕਿ ਅਸੀਂ ਰਾਤੋਂ ਰਾਤ ਪੈਸੇ ਲਾ ਕੇ ਕਰੋੜਪਤੀ ਅਰਬਪਤੀ ਬਣ ਜਾਵਾਂਗੇ, ਉਹਨਾਂ ਨੂੰ ਅਵੇਅਰ ਕਰਨ ਦੇ ਲਈ, ਉਹਨਾਂ ਨੂੰ ਫਰਾਡ ਤੋਂ ਬਚਾਉਣ ਦੇ ਲਈ ਅਤੇ ਮੇਨ ਮੇਰਾ ਕੰਮ ਹੈਗਾ ਕਿ ਇੱਕ ਅਕੈਡਮਿਕ ਕੋਰਸ ਦੇ ਤੌਰ ਦੇ ਉੱਤੇ ਇਸ ਨੂੰ ਲਿਆ ਜਾਵੇ, ਇੱਕ ਅਕੈਡਮਿਕ ਕੋਰਸ ਦੇ ਤੌਰ ਦੇ ਉੱਤੇ ਇੱਕ ਇੱਦਾਂ ਦਾ ਕੋਰਸ ਤਿਆਰ ਕੀਤਾ ਜਾਵੇ ਜਿਹੜਾ ਕਿ ਆਮ ਪਬਲਿਕ ਨੂੰ ਅਵੇਅਰ ਕਰੇ ਕਿ ਸਟਾਕ ਮਾਰਕੀਟ ਕੀ ਹੈਗੀ ਆ, ਇਹਦੇ ਵਿੱਚ ਕਿੰਨੇ ਤਰੀਕੇ ਨਾਲ ਪੈਸੇ ਲੱਗਦੇ ਆ, ਕਿੱਥੋਂ ਕਿੱਥੋਂ ਤੁਸੀਂ ਪੈਸੇ ਕਮਾ ਸਕਦੇ ਆ, ਜਦੋਂ ਤੁਸੀਂ ਕਿਸੇ ਕੰਪਨੀ ਦੇ ਸ਼ੇਅਰ ਖਰੀਦਣੇ ਆ ਜਾਂ ਕਿਸੇ ਵੀ ਹੋਰ ਤਰੀਕੇ ਨਾਲ ਪੈਸੇ ਲਾਉਣੇ ਆ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ ਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਆਪਾਂ ਇਸ ਸਟਾਕ ਮਾਰਕੀਟ ਦੇ ਕੋਰਸ ਵਿੱਚ ਦੱਸਾਂਗੇ ਤੇ ਮੇਨ ਗੱਲ ਇਹ ਹੋਊਗੀ ਕਿ ਤੁਸੀਂ ਸਟਾਕ ਮਾਰਕੀਟ ਦੇ ਵਿੱਚ ਫਸਣ ਤੋਂ ਕਿੱਦਾਂ ਬਚਣਾ, ਯਾਨੀ ਕਿ ਫਰਾਡ ਤੋਂ ਕਿੱਦਾਂ ਬਚਣਾ, ਯਾਨੀ ਕਿ ਫਰਾਡ ਪ੍ਰੀਵੈਂਸ਼ਨ ਮੇਰਾ ਮੇਨ ਮੋਟਿਵ ਹੈ, ਹੋਰ ਇਹ ਨਹੀਂ ਹੈਗਾ। ਮੈਂ ਤੁਹਾਨੂੰ ਇਹ ਨਹੀਂ ਗਰੰਟੀ ਦਿੰਦਾ ਕਿ ਤੁਸੀਂ ਸਟਾਕ ਮਾਰਕੀਟ ਦਾ ਮੇਰਾ ਕੋਰਸ ਸਿੱਖ ਕੇ ਦੇਖ ਕੇ ਤੁਸੀਂ ਕਰੋੜਪਤੀ ਅਰਬਪਤੀ ਬਣ ਜਾਓਗੇ, ਇਸ ਗੱਲ ਦੀ ਮੈਂ ਬਿਲਕੁਲ ਗਰੰਟੀ ਨਹੀਂ ਦਿੰਦਾ। ਹਾਂ, ਇਸ ਗੱਲ ਦੀ ਜ਼ਰੂਰ ਗਰੰਟੀ ਦਿੰਦਾ ਆ ਕਿ ਜੇਕਰ ਤੁਸੀਂ ਸਟਾਕ ਮਾਰਕੀਟ ਦਾ ਮੇਰਾ ਕੋਰਸ ਜਿਹੜਾ ਹੈਗਾ ਕੰਪਲੀਟਲੀ ਦੇਖ ਲਿਆ ਤੇ ਤੁਸੀਂ ਇਹ ਚੀਜ਼ ਦੇਖ ਜਾਓਗੇ ਕਿ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਰਿਸਰਚ ਕਰਨੀ ਪੈਂਦੀ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ, ਇੱਕ ਕੰਪਨੀ ਦੀ ਜਿਹੜੀ ਬੈਲੈਂਸ ਸ਼ੀਟ ਹੈਗੀ ਆ ਜਾਂ ਤੁਸੀਂ ਕਹਿ ਲਓ ਕਿ fundamental analysis, technical analysis, economic analysis, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਐਨਾਲਿਸਿਸ ਜਿਹੜੇ ਹੈਗੇ ਆ ਸਾਰੇ ਮੈਂ ਤੁਹਾਨੂੰ ਸਿਖਾਊਂਗਾ। ਇਸ ਤੋਂ ਇਲਾਵਾ ਸਟਾਕ ਮਾਰਕੀਟ ਦੇ ਵਿੱਚ ਪੈਸੇ ਇਨਵੈਸਟ ਕਰਨ ਦੇ ਵੱਖਰੇ ਵੱਖਰੇ ਤਰੀਕੇ, ਜਿੱਦਾਂ ਤੁਸੀਂ mutual fund, ETF, systematic investor plan ਜਾਂ ਫਿਰ ਸਿਸਟਮੈਟਿਕ ਵਿਡਰਾਅਲ ਪਲਾਨ ਬਾਰੇ ਤੁਸੀਂ ਸੁਣਿਆ ਹੋਊਗਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਤੁਹਾਨੂੰ ਇੱਦਾਂ ਦੇ ਐਡ ਦਿਖਾਉਂਦੀਆਂ ਜਾਂ ਇੱਦਾਂ ਦਾ ਕਹਿ ਲਓ ਕਿ ਝਾਂਸਾ ਦਿਖਾ ਦਿੰਦੀਆਂ ਹੈਗੀਆਂ ਕਿ ਤੁਸੀਂ, ਉਹ ਕਹਿੰਦੀਆਂ ਕਿ ਅਸੀਂ ਇੱਕ ਇੱਦਾਂ ਦਾ ਸੋਫਟਵੇਅਰ ਬਣਾਇਆ ਆ ਵੀ ਉਸ ਸੋਫਟਵੇਅਰ ਨੂੰ ਸਾਡੇ ਕੋਲੋਂ ਖਰੀਦ ਲਵੋ, ਸਾਡੇ ਉਸ ਸੋਫਟਵੇਅਰ ਦੇ ਵਿੱਚ ਆਪਣਾ ਅਕਾਊਂਟ ਬਣਾ ਕੇ ਉਹਦੇ ਵਿੱਚ ਪੈਸੇ ਪਾ ਲਓ, ਸਾਡੇ ਸੋਫਟਵੇਅਰ ਨੇ ਆਪਣੇ ਆਪ ਹੀ ਸਟਾਕ ਖਰੀਦੀ ਜਾਣੇ, ਵੇਚੀ ਜਾਣੇ, ਖਰੀਦੀ ਜਾਣੇ, ਵੇਚੀ ਜਾਣੇ ਅਤੇ ਤੁਸੀਂ ਰਾਤੋਂ ਰਾਤ ਹੀ ਤੁਸੀਂ ਅਮੀਰ ਹੋ ਜਾਓਗੇ। ਇੱਦਾਂ ਦੀਆਂ ਕੰਪਨੀਆਂ ਤੋਂ ਕਿੱਦਾਂ ਬਚਣਾ ਆ, ਕਿੱਦਾਂ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੀ ਕੰਪਨੀ ਫਰੋਡ ਹੈਗੀ ਆ, ਕਿਹੜੀ ਕੰਪਨੀ ਸਹੀ ਹੈਗੀ ਆ, ਯਾਨੀ ਕਿ ਹਰ ਉਹ ਚੀਜ਼ ਤੁਹਾਨੂੰ ਮੈਂ ਦੱਸੂਗਾ ਜਿਹਦੇ ਨਾਲ ਲੋਕਾਂ ਦੇ ਪੈਸੇ ਡੁੱਬਦੇ ਆ। ਜਦੋਂ ਤੁਸੀਂ ਆਪਣੇ ਪੈਸੇ ਡੁੱਬਣ ਤੋਂ ਬਚਾ ਲਏ ਤਾਂ ਤੁਸੀਂ ਆਪਣੇ ਪੈਸੇ ਬਣਾ ਵੀ ਲਓਗੇ, ਕਿਉਂਕਿ ਜਿਹੜੇ ਪੈਸੇ ਤੁਹਾਡੇ ਡੁੱਬਣ ਤੋਂ ਬਚ ਗਏ ਉਹ ਵੀ ਤੁਹਾਡੀ ਕਮਾਈ ਹੀ ਹੈ। ਉਹ ਵੀ ਤੁਸੀਂ ਇਹ ਸਮਝ ਲਓ ਕਿ ਸਟਾਕ ਮਾਰਕੀਟ ਤੋਂ ਉਹ ਵੀ ਕਮਾਏ ਹੀ ਹੈ ਤੁਸੀਂ, ਕਿਉਂਕਿ ਉਸ ਪੈਸੇ ਨੂੰ ਤੁਸੀਂ ਕਿਸੇ ਚੰਗੇ ਪਾਸੇ ਖਰਚ ਸਕਦੇ ਆ। ਸੋ ਚੰਗੇ ਪਾਸੇ ਖਰਚਣ ਦੀ ਗੱਲ ਮੈਂ ਇਹ ਕਹਿ ਰਿਹਾ ਕਿ ਜਿੱਦਾਂ ਸਟਾਕ ਮਾਰਕੀਟ ਦੇ ਜਿਹੜੇ ਇਨਵੈਸਟਮੈਂਟ ਆਪਸ਼ਨ ਹੈਗੀ, ਉਹਦੇ ਵਿੱਚ ਤੁਹਾਨੂੰ ਰਿਸਕ ਮਿਲਦਾ, ਯਾਨੀ ਕਿ ਬਹੁਤ ਸਾਰਾ ਰਿਸਕ ਲੈਣਾ ਪੈਂਦਾ ਆ। ਪਰ ਜੇ ਆਪਾਂ ਗੱਲ ਕਰੀਏ ਕਿ ਭਾਰਤ ਸਰਕਾਰ ਜਿਹੜੀ ਹੈਗੀ ਹੈ, ਇੰਡੀਅਨ ਗਵਰਨਮੈਂਟ ਜਿਹੜੀ ਹੈਗੀ ਆ, ਉਹ ਵੀ ਤੁਹਾਨੂੰ ਇਨਵੈਸਟਮੈਂਟ ਦੇ ਲਈ ਬਹੁਤ ਸਾਰੀਆਂ ਸੇਫ ਇਨਵੈਸਟਮੈਂਟ ਆਪਸ਼ਨ ਦਿੰਦੀ ਹੈ। ਯਾਨੀ ਕਿ ਸਟਾਕ ਮਾਰਕੀਟ ਦੇ ਵਿੱਚ ਪੈਸਾ ਇਨਵੈਸਟ ਕਰਨ ਤੋਂ ਪਹਿਲਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਸੇਫ ਇਨਵੈਸਟਮੈਂਟ ਆਪਸ਼ਨ ਦੇ ਵਿੱਚ ਆਪਣਾ ਪੈਸਾ ਇਨਵੈਸਟ ਕਰਨਾ ਚਾਹੀਦਾ ਹੈਗਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਸਾਰਾ ਕੁਝ ਦੱਸੂਗਾ। ਪਰ ਇੱਕ Disclaimer ਮੈਂ ਤੁਹਾਨੂੰ ਪਹਿਲਾਂ ਦੇ ਦੇਣਾ ਕਿ ਇਸ ਸਾਰੇ ਕੋਰਸ ਨੂੰ ਅਕੈਡਮਿਕ ਕੋਰਸ ਦੇ ਤੌਰ ਤੇ ਲੈਣਾ, ਯਾਨੀ ਕਿ ਨੌਲੇਜ ਸ਼ੇਅਰ ਕਰਨ ਦੇ ਲਈ ਮੈਂ ਇਹ ਕੋਰਸ ਬਣਾ ਰਿਹਾ। ਮੈਂ ਤੁਹਾਨੂੰ ਇਸ ਗੱਲ ਦੀ ਬਿਲਕੁਲ ਵੀ ਗਰੰਟੀ ਨਹੀਂ ਦਿੰਦਾ ਕਿ ਤੁਸੀਂ ਮੇਰਾ ਇਹ ਕੋਰਸ ਦੇਖ ਕੇ ਕਰੋੜਪਤੀ ਬਣ ਜਾਓਗੇ, ਇਸ ਗੱਲ ਦੀ ਮੈਂ ਗਰੰਟੀ ਨਹੀਂ ਦਿੰਦਾ, ਠੀਕ ਹੈ ਜੀ। ਸਿਰਫ ਜੇ ਤੁਹਾਨੂੰ ਸਿੱਖਣ ਦਾ ਚਾਅ ਹੈਗਾ, ਸਿੱਖਣ ਦਾ ਸ਼ੌਂਕ ਹੈਗਾ ਕਿ ਤੁਸੀਂ ਕਹਿੰਦੇ ਕਿ ਹਾਂ ਸਟਾਕ ਮਾਰਕੀਟ ਦੇ ਵਿੱਚ ਲੋਕੀ ਪੈਸਾ ਲਾ ਕੇ ਪਤਾ ਨਹੀਂ ਕਿੰਨੇ ਪੈਸੇ ਬਣਾਈ ਜਾਂਦੇ ਆ ਤੇ ਅਸੀਂ ਵੀ ਪੈਸੇ ਬਣਾਉਣੇ ਹੈਗੇ ਆ। ਇਸ ਤੋਂ ਇਲਾਵਾ, ਇਸ ਤੋਂ ਪਹਿਲਾਂ ਕਿ ਤੁਸੀਂ ਕਿਸੇ ਗਲਤ ਵਿਅਕਤੀ ਦੇ ਜਿਹੜਾ ਹੈਗਾ ਸੰਪਰਕ ਵਿੱਚ ਆ ਜਾਓ, ਮੈਂ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦਾ ਕਿ ਸਕੈਮ ਤੋਂ ਕਿੱਦਾਂ ਬਚਣਾ, ਯਾਨੀ ਕਿ ਤੁਹਾਨੂੰ ਸਟਾਕ ਮਾਰਕੀਟ ਦੇ ਵਿੱਚ ਪੈਸਾ ਲਗਾਉਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਦੇਖਣਾ ਪੈਂਦਾ। ਦੇਖੋ, ਮੈਨੂੰ YouTube ਦੇ ਉੱਤੇ ਚੈਨਲ ਬਣਾ ਕੇ ਇੱਥੇ ਵੀਡੀਓਜ਼ ਅਪਲੋਡ ਕਰਦੇ ਨੂੰ ਮੈਨੂੰ ਤਕਰੀਬਨ 8 ਸਾਲ ਹੋ ਗਏ ਆ। ਮੇਰੇ ਕੋਲ ਇੱਕ ਸਿਲਵਰ ਪਲੇ ਬਟਨ ਵੀ ਮੈਨੂੰ ਮਿਲਿਆ ਹੋਇਆ ਔਰ ਮੇਰੇ 2 ਲੱਖ ਤੋਂ ਜ਼ਿਆਦਾ ਸਬਸਕ੍ਰਾਈਬਰ ਹੈਗੇ ਆ। ਹੁਣ ਮੈਂ ਤੁਹਾਨੂੰ ਇੱਕ ਰੀਅਲ ਸਟੋਰੀ ਦੱਸਣ ਲੱਗਿਆ ਆ, ਰੀਅਲ ਘਟਨਾ ਦੱਸਣ ਲੱਗਿਆ ਆ, ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਣਗੀਆਂ ਜੇਕਰ ਤੁਸੀਂ ਇਹ ਰੀਅਲ ਸਟੋਰੀ ਜਿਹੜੀ ਹੈਗੀ ਸੁਣ ਲਓਗੇ, ਜਿਹੜੀ ਕਿ ਮੇਰੇ ਨਾਲ ਇੱਕ ਘਟਨਾ ਵਾਪਰੀ ਹੈਗੀ ਆ। ਸੋ ਉਹ ਘਟਨਾ ਕੀ ਹੈਗੀ ਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ YouTube ਦੇ ਉੱਤੇ ਪਿਛਲੇ 8 ਸਾਲ ਤੋਂ ਚੈਨਲ ਚਲਾ ਰਿਹਾ, ਐਜ਼ ਏ ਹੌਬੀ ਜਾਂ ਤੁਸੀਂ ਕਹਿ ਲਓ ਸ਼ੌਂਕੀਆ ਤੌਰ ਦੇ ਉੱਤੇ ਮੈਂ ਚੈਨਲ ਚਲਾ ਰਿਹਾ ਹੈਗਾ। ਤੇ ਮੈਨੂੰ ਮੇਰੇ ਚੈਨਲ ਦੇ ਉੱਤੇ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਈਮੇਲ ਭੇਜਦੀਆਂ ਮੈਨੂੰ ਮੇਰੇ ਈਮੇਲ ਦੇ ਉੱਤੇ ਕਿ ਤੁਸੀਂ ਸਾਡੀ ਕੰਪਨੀ ਦੀ ਪ੍ਰਮੋਸ਼ਨ ਕਰਨੀ ਆ ਆਪਣੇ ਚੈਨਲ ਦੇ ਉੱਤੇ ਤੇ ਉਹਦੇ ਬਦਲੇ ਵਿੱਚ ਤੁਸੀਂ ਕਿੰਨੇ ਪੈਸੇ ਲੈਣੇ ਹੈਗੇ ਦੱਸ ਦਿਓ, ਜਿੰਨੇ ਪੈਸੇ ਤੁਸੀਂ ਕਹੋਗੇ ਤੁਹਾਨੂੰ ਦੇ ਦਿੰਦੇ ਆ। ਮੈਨੂੰ ਇੱਦਾਂ ਦੀਆਂ ਬੜੀਆਂ ਈਮੇਲ ਆਉਂਦੀਆਂ ਆ, ਪਰ ਮੈਂ ਕਦੀ ਵੀ ਅੱਜ ਤੱਕ ਕਦੀ ਵੀ ਮੈਂ ਪੇਡ ਵੀਡੀਓ, ਯਾਨੀ ਕਿ ਜਾਂ ਫਿਰ ਤੁਸੀਂ ਕਹਿ ਲਓ ਕਿ ਸਪੋਂਸਰਡ ਵੀਡੀਓ ਮੈਂ ਨਹੀਂ ਕੀਤੀ। ਉਹਦੀ ਵਜ੍ਹਾ ਇਹ ਹੈਗੀ ਹੈ ਕਿ ਮੈਨੂੰ ਕੋਈ ਪੈਸੇ ਕਮਾਉਣ ਦਾ ਸ਼ੌਂਕ ਨਹੀਂ, ਮੈਂ ਤਾਂ ਬਸ ਆਪਣੇ ਐਂਟਰਟੇਨਮੈਂਟ ਦੇ ਲਈ ਆਪਣੇ ਸ਼ੌਂਕੀਆ ਤੌਰ ਦੇ ਉੱਤੇ YouTube ਦੇ ਉੱਤੇ ਚੈਨਲ ਚਲਾ ਰਿਹਾ। ਮੈਨੂੰ ਸਿਰਫ ਇੰਨਾ ਕੁ ਸ਼ੌਂਕ ਸੀਗਾ ਕਿ ਮੈਨੂੰ ਸਿਲਵਰ ਪਲੇ ਬਟਨ ਮਿਲ ਜਾਵੇ ਔਰ ਉਹ ਮੈਨੂੰ ਬੜੇ ਚਿਰ ਦਾ ਮਿਲ ਚੁੱਕਿਆ ਆ।
ਮੈਂ ਸਿਰਫ ਇਹ ਦੇਖਣਾ ਚਾਹੁੰਦਾ ਸੀਗਾ ਕਿ ਸਿਲਵਰ ਪਲੇ ਬਟਨ ਜਿਹੜਾ ਹੈਗਾ ਉਹ ਅਸਲ ਵਿੱਚ ਮਿਲਦਾ ਵੀ ਹੈ ਜਾਂ ਵੈਸੇ ਹਵਾ ਵਿੱਚ ਹੀ ਗੱਲਾਂ, ਵੀਡੀਓ ਦੇ ਵਿੱਚ ਹੀ ਗੱਲਾਂ ਹੈਗੀਆਂ। ਸੋ ਉਸ ਪਰਪਸ ਦੇ ਲਈ ਮੈਂ ਆਪਣਾ YouTube channel ਸ਼ੁਰੂ ਕੀਤਾ ਸੀਗਾ ਤੇ ਬਹੁਤ ਸਾਰੀਆਂ ਵੀਡੀਓ ਮੇਰੀਆਂ ਵਾਇਰਲ ਹੋ ਗਈਆਂ, ਜਿਹਦੇ ਕਰਕੇ ਮੈਨੂੰ ਸਿਲਵਰ ਪਲੇ ਬਟਨ ਮਿਲਿਆ ਤੇ ਮੇਰੇ ਸਬਸਕ੍ਰਾਈਬਰ ਵੀ 2 ਲੱਖ ਤੋਂ ਜ਼ਿਆਦਾ ਆ। ਹੁਣ ਮੈਂ ਤੁਹਾਨੂੰ ਮੇਨ ਗੱਲ ਤੇ ਲੈ ਕੇ ਆਉਣਾ, ਜਿਹੜੀ ਕਿ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀਗਾ ਕਿ ਮੈਨੂੰ ਬਹੁਤ ਸਾਰੀਆਂ ਕੰਪਨੀਆਂ ਦੀਆਂ ਸਪਾਂਸਰਸ਼ਿਪ ਲਈ ਈਮੇਲ ਆਉਂਦੀਆਂ। ਇੱਦਾਂ ਹੀ ਮੈਨੂੰ ਨਾ ਇੱਕ ਮਹੀਨਾ ਪਹਿਲਾਂ ਮੈਨੂੰ ਇੱਕ ਅਮੈਰੀਕਨ ਕੰਪਨੀ, ਅਮਰੀਕਾ ਦੀ ਇੱਕ ਕੰਪਨੀ ਦੀ ਮੈਨੂੰ ਈਮੇਲ ਆਈ। ਉਹ ਕੰਪਨੀ ਨਾ ਕਿਸੇ ਪੰਜਾਬੀ ਬੰਦੇ ਦੀ ਹੀ ਬਣਾਈ ਹੋਈ ਸੀਗੀ। ਉਸ ਨੇ ਮੈਨੂੰ ਈਮੇਲ ਕੀਤੀ ਕਿ ਉਹਨੇ ਕਿਹਾ ਕਿ ਮੈਂ ਇੱਕ ਸੋਫਟਵੇਅਰ ਬਣਾਇਆ ਹੈਗਾ ਜਿਹੜਾ ਕਿ ਆਟੋਮੈਟਿਕਲੀ ਇਨਵੈਸਟਰ ਦੇ ਪੈਸੇ ਨੂੰ ਉਹਦੀ ਜਿਹੜੀ ਹੈਗੀ ਟ੍ਰੇਡਿੰਗ ਕਰੀ ਜਾਊਗਾ, ਯਾਨੀ ਕਿ ਇਨਵੈਸਟਰ ਨੇ ਸਿਰਫ ਆਪਣਾ ਪੈਸਾ ਸਾਡੇ ਸੋਫਟਵੇਅਰ ਵਿੱਚ ਪਾਉਣਾ ਹੈਗਾ, ਸਾਡੇ ਸੋਫਟਵੇਅਰ ਨੇ ਆਪੇ ਡਿਸਾਈਡ ਕਰੀ ਜਾਣਾ ਕਿ ਕਿਹੜਾ ਸ਼ੇਅਰ ਖਰੀਦਣਾ ਹੈ, ਕਦੋਂ ਖਰੀਦਣਾ, ਕਦੋਂ ਵੇਚਣਾ, ਕਦੋਂ ਪ੍ਰੋਫਿਟ ਹੋ ਗਿਆ ਤੇ ਕਦੋਂ ਪ੍ਰੋਫਿਟ ਦੇ ਪੈਸੇ ਅਸੀਂ ਤੁਹਾਨੂੰ ਵਾਪਸ ਦੇਣੇ ਆ। ਸੋ ਉਹਨਾਂ ਦੀ ਮੈਨੂੰ ਇਹ ਈਮੇਲ ਆਈ ਤੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਚੈਨਲ ਦੇ ਉੱਤੇ ਆਪਣੀ ਪ੍ਰਮੋਸ਼ਨ ਕਰਨੀ ਚਾਹੁੰਦੇ ਹਾਂ। ਹੁਣ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਪੇਡ ਪ੍ਰਮੋਸ਼ਨ ਜਾਂ ਸਪਾਂਸਰਡ ਵੀਡੀਓ ਨਹੀਂ ਕਰਦਾ, ਸੋ ਮੈਂ ਉਸ ਈਮੇਲ ਦੇ ਉੱਤੇ ਧਿਆਨ ਨਹੀਂ ਦਿੱਤਾ। ਮੈਨੂੰ 3-4 ਦਿਨ ਬਾਅਦ ਫਿਰ ਤੋਂ ਉਹੀ ਈਮੇਲ ਦੁਬਾਰਾ ਆ ਗਈ, ਕਹਿੰਦੇ ਕਿ ਅਸੀਂ ਤੁਹਾਡੇ ਚੈਨਲ ਉੱਤੇ ਪ੍ਰਮੋਸ਼ਨ ਕਰਨੀ ਚਾਹੁੰਦੇ ਹਾਂ, ਸਾਨੂੰ ਰਿਪਲਾਈ ਕਰੋ। ਮੈਂ ਫਿਰ ਵੀ ਰਿਪਲਾਈ ਨਹੀਂ ਦਿੱਤਾ। 3-4 ਦਿਨ ਬਾਅਦ ਫਿਰ ਮੈਨੂੰ ਇੱਕ ਈਮੇਲ ਆ ਗਈ ਉਹਨਾਂ ਦੀ ਹੀ, ਉਹ ਕਹਿੰਦੇ ਕਿ ਤੁਸੀਂ ਸਾਨੂੰ ਰਿਪਲਾਈ ਕਰੋ, ਅਸੀਂ ਤੁਹਾਡੇ ਜਿਹੜਾ ਹੈਗਾ ਆ ਚੈਨਲ 'ਤੇ ਪ੍ਰਮੋਸ਼ਨ ਕਰਨੀ ਚਾਹੁੰਦੇ ਹਾਂ। ਹੁਣ ਮੈਂ ਸੋਚਿਆ ਕਿ ਇਹਨਾਂ ਨੂੰ ਪਹਿਲਾਂ ਪੁੱਛਾਂ ਵੀ ਇਹ ਇੰਨਾ ਜ਼ਿਆਦਾ ਉਤਾਵਲੇ ਹੋਏ ਪਏ ਆ ਪ੍ਰਮੋਸ਼ਨ ਕਰਨ ਦੇ ਲਈ, ਪਹਿਲਾਂ ਮੈਂ ਹੁਣ ਚਲੋ ਇੱਦਾਂ ਕਰਦਾ ਹਾਂ ਵੀ ਕੰਪਨੀ ਦੀ ਜਿਹੜੀ ਹੈਗੀ ਨਾ ਜਾਣਕਾਰੀ ਲੈਣੇ ਵੀ ਇਹ ਕੰਪਨੀ ਹੈ ਕੀ ਹੈ, ਕਰਦੀ ਕੀ ਆ। ਸੋ ਮੈਂ ਕੀ ਕੀਤਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੀ ਕੰਪਨੀ ਕੀ ਕਰਦੀ ਆ, ਤੁਹਾਡੀ ਕੰਪਨੀ ਵਿੱਚ ਐਸੀ ਕੀ ਖਾਸ ਗੱਲ ਹੈ ਕਿ ਮੈਂ ਇਸ ਦੀ ਪ੍ਰਮੋਸ਼ਨ ਕਰਾਂ, ਮੈਨੂੰ ਕੀ ਜ਼ਰੂਰਤ ਪਈ ਹੈ ਤੁਹਾਡੀ ਕੰਪਨੀ ਦੀ ਪ੍ਰਮੋਸ਼ਨ ਕਰਨ ਦੀ। ਸੋ ਮੈਂ ਇੱਦਾਂ ਹੀ ਲਿਖ ਕੇ ਉਹਨਾਂ ਨੂੰ ਈਮੇਲ ਕੀਤੀ। ਉਸ ਈਮੇਲ ਦੇ ਰਿਪਲਾਈ ਦੇ ਵਿੱਚ ਉਹਨਾਂ ਨੇ ਮੈਨੂੰ ਪੰਜਾਬ ਦੇ ਕੁਛ ਇੱਕ ਬਹੁਤ ਜ਼ਿਆਦਾ ਫੇਮਸ ਫੇਸਬੁੱਕ ਦੇ ਉੱਤੇ ਬਹੁਤ ਫੇਮਸ ਜਿਹੜੇ ਹੈਗੇ ਆ ਨਿਊਜ਼ ਚੈਨਲ, ਜਿਹਨਾਂ ਨੂੰ ਤੁਸੀਂ ਆਮ ਹੀ ਸੁਣਦੇ ਆ, ਉਹਨਾਂ ਦੇ ਲਿੰਕ ਭੇਜੇ। ਮੈਨੂੰ ਕਹਿੰਦੇ ਕਿ ਆਹ ਦੇਖੋ, ਅਸੀਂ ਇਹਨਾਂ ਇਹਨਾਂ ਚੈਨਲਾਂ ਦੇ ਨਾਲ ਕੰਮ ਕੀਤਾ, ਇਹਨਾਂ ਚੈਨਲਾਂ ਨੇ ਸਾਡੀ ਪ੍ਰਮੋਸ਼ਨ ਕੀਤੀ ਹੈ ਅਤੇ ਤੁਸੀਂ ਵੀ ਪ੍ਰਮੋਸ਼ਨ ਕਰੋ। ਮੈਂ ਉਹ ਈਮੇਲ ਸਾਰੀ ਪੜ੍ਹੀ ਅਤੇ ਮੈਂ ਮੁੜ ਕੇ ਉਹਨਾਂ ਨੂੰ ਇੱਕ ਹੋਰ, ਕਿਉਂਕਿ ਮੈਨੂੰ ਪਤਾ ਹੈਗਾ ਕਿ ਜਦੋਂ ਕਿਸੇ ਸੋਫਟਵੇਅਰ ਨੇ, ਜਦੋਂ ਕਿਸੇ ਇੰਡੀਆ ਤੋਂ ਬਾਹਰਲੀ ਕੰਪਨੀ ਨੇ ਇੰਡੀਆ ਦੇ ਵਿੱਚ ਕੋਈ ਬਿਜ਼ਨਸ ਕਰਨਾ ਹੁੰਦਾ ਹੈ ਤਾਂ ਉਹਨੂੰ ਬਹੁਤ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਇੰਡੀਅਨ ਗੌਰਮੈਂਟ ਤੋਂ, ਅਤੇ ਮੈਨੂੰ ਉਹਨਾਂ ਸਾਰੀਆਂ ਪਰਮਿਸ਼ਨਾਂ ਬਾਰੇ ਪਤਾ ਸੀਗਾ। ਇਸ ਤੋਂ ਇਲਾਵਾ ਜੇਕਰ ਕਿਸੇ ਨੇ ਇਨਵੈਸਟਮੈਂਟ ਦਾ ਕੰਮ ਕਰਨਾ ਹੈ ਜਾਂ ਕਹਿ ਲਓ ਕਿ ਪੈਸੇ ਦੇ ਲੈਣ ਦੇਣ ਦਾ ਕੰਮ ਕਰਨਾ, ਤਾਂ ਉਹਨੂੰ ਸੇਬੀ ਦੇ ਕੋਲ ਵੀ ਰਜਿਸਟਰ ਹੋਣਾ ਪੈਂਦਾ ਹੈ। ਸੋ ਮੈਂ ਉਸ ਕੰਪਨੀ ਨੂੰ ਫਿਰ ਇੱਕ ਈਮੇਲ ਲਿਖੀ ਜਿਸ ਦੇ ਵਿੱਚ ਮੈਂ ਸਾਰਾ ਕੁਝ ਡਿਟੇਲ ਦੇ ਵਿੱਚ ਪੁੱਛਿਆ ਕਿ ਕੀ ਤੁਸੀਂ ਭਾਰਤ ਸਰਕਾਰ ਦੇ ਕੋਲ ਰਜਿਸਟਰਡ ਹੈਗੇ ਆ, ਕੀ ਤੁਹਾਡੇ ਕੋਲ ਸਰਕਾਰੀ ਪਰਮਿਸ਼ਨ ਹੈਗੀ ਆ ਜਾਂ ਫਿਰ ਤੁਸੀਂ ਸੇਬੀ ਦੇ ਕੋਲ ਰਜਿਸਟਰਡ ਹੈਗੇ। ਇਸ ਤਰ੍ਹਾਂ ਦੇ ਮੈਂ ਉਹਨਾਂ ਨੂੰ 8-10 ਟੈਕਨੀਕਲ ਕੁਐਸਚਨ ਪੁੱਛੇ ਜਿਹੜੇ ਕਿ ਅਸਲ ਦੇ ਵਿੱਚ ਕਿਸੇ ਕੰਪਨੀ ਨੂੰ, ਅਗਰ ਕੋਈ ਕੰਪਨੀ, ਕੋਈ ਬਾਹਰਲੀ ਕੰਪਨੀ ਕੋਈ ਇੱਧਰ ਇੰਡੀਆ ਦੇ ਵਿੱਚ ਕੰਮ ਕਰਨਾ ਚਾਹੁੰਦੀ ਤਾਂ ਉਹਨੂੰ ਉਹਦੇ ਕੋਲ ਜਿਹੜੀਆਂ ਜਿਹੜੀਆਂ ਪਰਮਿਸ਼ਨਾਂ ਹੋਣੀਆਂ ਚਾਹੀਦੀਆਂ, ਮੈਂ ਉਹ ਸਾਰੀਆਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਦੱਸੋ ਆਹ ਆਹ ਪਰਮਿਸ਼ਨਾਂ ਤੁਹਾਡੇ ਕੋਲ ਹੈਗੀਆਂ।
ਜਦੋਂ ਮੈਂ ਉਹਨਾਂ ਨੂੰ ਇਹ ਈਮੇਲ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਦੀ ਵੀ ਈਮੇਲ ਨਹੀਂ ਕੀਤੀ। ਯਾਨੀ ਕਿ ਮੈਂ ਇੱਥੋਂ ਅੰਦਾਜ਼ਾ ਲਗਾਇਆ ਕਿ ਉਹ ਕੰਪਨੀ ਜਿਹੜੀ ਹੈਗੀ ਆ, ਉਹਨਾਂ ਦੇ ਕੋਲ ਇੰਡੀਆ ਦੇ ਵਿੱਚ ਬਿਜ਼ਨਸ ਕਰਨ ਦਾ ਕੋਈ ਵੀ ਪਰਮਿਸ਼ਨ ਨਹੀਂ ਸੀਗੀ। ਬਸ ਉਹ ਸਿੱਧਾ ਕੀ ਕਰਦੇ ਸੀਗੇ, ਕਿਸੇ ਨਿਊਜ਼ ਚੈਨਲ ਨੂੰ ਫੜਦੇ ਸੀਗੇ, ਉਹਨੂੰ ਕਹਿੰਦੇ ਸੀਗੇ ਕਿ ਦੱਸੋ ਜੀ ਕਿੰਨੇ ਪੈਸੇ ਲੈਣੇ ਆ, ਸਾਡੇ ਸੌਫਟਵੇਅਰ ਦੀ ਪ੍ਰਮੋਸ਼ਨ ਕਰ ਦਿਓ। ਤੇ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਹੈਗੇ ਆ ਉਹ ਪ੍ਰਮੋਸ਼ਨਾਂ ਦੇਖ ਦੇਖ ਕੇ ਆਪਣਾ ਪੈਸਾ ਜਿਹੜਾ ਹੈਗਾ ਉਸ ਸੌਫਟਵੇਅਰ ਦੇ ਵਿੱਚ ਲਾ ਚੁੱਕੇ ਹੋਣਗੇ ਤੇ ਆਪਣੇ ਨਾਲ ਉਹਨਾਂ ਦੇ ਨਾਲ ਠੱਗੀ ਹੋ ਚੁੱਕੀ ਹੋਵੇਗੀ। ਸੋ ਇਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਹਾਂ ਕਿ ਜੇਕਰ ਤੁਹਾਡਾ ਸਟਾਕ ਮਾਰਕੀਟ ਦੇ ਵਿੱਚ ਪੈਸਾ ਇਨਵੈਸਟ ਕਰਨ ਦਾ ਜਿਹੜਾ ਹੈਗਾ ਮਨ ਕਰਦਾ ਹੈ, ਤੇ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਸਿੱਖ ਲਓ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਮਝ ਲਓ, ਫਿਰ ਹੀ ਸਟਾਕ ਮਾਰਕੀਟ ਦੇ ਵਿੱਚ ਪੈਸਾ ਲਗਾਉਣਾ। ਸੋ ਮੇਰਾ ਪਰਪਸ ਇਹੀ ਹੈਗਾ, ਮੇਰੀ ਇੱਕ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਨੂੰ ਸੌਖੇ ਤੋਂ ਸੌਖੇ ਤਰੀਕੇ ਨਾਲ ਸਟਾਕ ਮਾਰਕੀਟ, ਇਸ ਤੋਂ ਇਲਾਵਾ ਸੇਫ ਇਨਵੈਸਟਮੈਂਟ ਆਪਸ਼ਨ ਜਿਹੜੀਆਂ ਹੈਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਸਿਖਾ ਦੇਵਾਂ। ਸੋ ਅੱਜ ਤੋਂ ਆਪਾਂ ਸਟਾਕ ਮਾਰਕੀਟ ਦੇ ਕੋਰਸ ਦੀ ਸ਼ੁਰੂਆਤ ਕਰ ਦਿੱਤੀ ਹੈਗੀ ਤੇ ਇਹ ਆਪਣੀ ਪਹਿਲੀ ਵੀਡੀਓ ਸੀਗੀ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੀਆਂ ਵੀਡੀਓ ਨੂੰ ਦੇਖੋਗੇ ਤੇ ਕਮੈਂਟ ਵੀ ਜ਼ਰੂਰ ਕਰਿਓ ਕਿ ਤੁਹਾਨੂੰ ਜਿਹੜੀ ਹੈਗੀ ਹੈ ਸਾਡੀ ਪਹਿਲੀ ਵੀਡੀਓ ਹੈਗੀ ਕਿੱਦਾਂ ਦੀ ਲੱਗੀ ਤੇ ਤੁਸੀਂ ਮੇਰੇ ਜਿਹੜੇ ਸਟਾਕ ਮਾਰਕੀਟ ਦੇ ਕੋਰਸ ਤੋਂ ਕੀ ਉਮੀਦ ਕਰਦੇ ਆ ਕਿ ਕਿੱਦਾਂ ਦਾ ਕੋਰਸ ਹੋਣਾ ਚਾਹੀਦਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜੇਕਰ ਤੁਸੀਂ ਹਾਲੇ ਤੱਕ ਇਸ ਪੇਜ ਨੂੰ, ਮੇਰੇ ਫੇਸਬੁੱਕ ਪੇਜ ਨੂੰ ਜਾਂ ਫਿਰ YouTube channel ਨੂੰ SUBSCRIBE ਨਹੀਂ ਕੀਤਾ, ਫੋਲੋ ਨਹੀਂ ਕੀਤਾ, ਤਾਂ ਤੁਸੀਂ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ SUBSCRIBE ਜ਼ਰੂਰ ਕਰ ਲਿਓ। ਤੇ ਜਲਦ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।